ਆਪਣੀ ਮਰਜ਼ੀ ਨਾਲ ਜਿਹੜੀ ਘੜੀ ਹੈ, ਉਹਦੀ ਸੂਈਆਂ ਤੇ ਬਦਲ ਸਕਣੇ ਆ, ਟਾਈਮ ਤੇ ਹੱਥ ਨਾਲ ਚੇਂਜ ਕਰ ਸਕਣੇ ਆ, ਲੇਕਿਨ ਜੋ ਜ਼ਿੰਦਗੀ ਦਾ ਸਮਾਂ ਹੈ ਨਾ, ਉਹ ਅਸੀਂ ਚੇਂਜ ਨਹੀਂ ਕਰ ਸਕਦੇ, ਉਹ ਪਰਮਾਤਮਾ ਕਰ ਸਕਦਾ। ਸਮਾਂ ਹੱਥ ਨਾਲ ਤੇ ਘਟਾ ਵਧਾ ਦਿਆਂਗੇ, ਲੇਕਿਨ ਜ਼ਿੰਦਗੀ ਦਾ ਸਮਾਂ ਅਸੀਂ ਘਟਾ ਵਧਾ ਨਹੀਂ ਸਕਦੇ। ਘੜੀ ਘਰ ਦੀ ਪੁਰਾਣੀ ਹੋ ਗਈ ਏ, ਨਵੀਂ ਲਿਆ ਕੇ ਲਾ ਦਿਆਂਗੇ, ਪਰ ਜਿਹੜਾ ਜ਼ਿੰਦਗੀ ਦਾ ਸਮਾਂ ਹੈ ਨਾ, ਔਖਾ ਹੈ ਜਾਂ ਮਾੜਾ ਹੈ, ਚੰਗਾ ਹੈ, ਭੈੜਾ ਹੈ, ਉਹ ਨਹੀਂ ਬਦਲ ਸਕਦੇ। ਘੜੀ ਬੰਦਾ ਸੋਨੇ ਦੀ ਲਾ ਸਕਦਾ ਘਰ ਵਿੱਚ, ਲੇਕਿਨ ਜ਼ਿੰਦਗੀ ਦਾ ਸਮਾਂ ਸੋਨੇ ਵਰਗਾ ਨਹੀਂ ਕਰ ਸਕਦਾ। ਘੜੀ ਬਦਲ ਸਕਦਾ, ਲੇਕਿਨ ਜ਼ਿੰਦਗੀ ਦਾ ਸਮਾਂ ਬੰਦਾ ਨਹੀਂ ਬਦਲ ਸਕਦਾ, ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਅਸੀਂ ਦਿਨ ਨੂੰ ਰਾਤ ਨਹੀਂ ਬਣਾ ਸਕਦੇ, ਬਸ ਘੜੀ ਤੇ ਕਰ ਦਿਆਂਗੇ ਵੀ ਰਾਤ ਦਾ ਸਮਾਂ, ਲੇਕਿਨ ਦਿਨ ਨੂੰ ਰਾਤ ਨਹੀਂ ਬਣਾ ਸਕਦੇ, ਪ੍ਰਭੂ ਦੇ ਹੱਥ ਵਿੱਚ ਹੈ। ਦੁੱਖ ਸੁੱਖ, ਸੁੱਖ ਦੁੱਖ ਉਹਦੇ ਹੱਥ ਵਿੱਚ।